ਸ਼ੁੱਖਜਿੰਦਰ ਸਿੰਘ ਰੰਧਾਵਾ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਦੀਨਾਨਗਰ ਦੇ ਇਤਿਹਾਸਿਕ ਸਥਾਨ ਬਾਲ ਮਾਤਾ ਮੰਦਿਰ ਵਿਖੇ ਹੋਏ ਨਤਮਸਤਕ। ਗੁਰਦਾਸਪੁਰ ਤੋਂ ਕਾਂਗਰਸ ਦੇ ਨਵ ਨਿਯੁਕਤ ਮੈਂਬਰ ਪਾਰਲੀਮੈਂਟ ਸ਼ੁੱਖਜਿੰਦਰ ਸਿੰਘ ਰੰਧਾਵਾ ਦੀਨਾਨਗਰ ਵਿਖੇ ਆਪਣੇ ਧੰਨਵਾਦੀ ਦੌਰੇ ਦੌਰਾਨ ਬਾਲ ਮਾਤਾ ਮੰਦਿਰ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੀ ਉਹਨਾਂ ਦੇ ਨਾਲ ਸਨ। ਇਸ ਮੌਕੇ ਤੇ ਸ਼ੁੱਖਜਿੰਦਰ ਸਿੰਘ ਰੰਧਾਵਾ ਨੇ ਸ਼ੁਕਰਾਨੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਇਸ ਤੋਂ ਬਾਅਦ ਉਹ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ ਦੀ ਰਿਹਾਇਸ਼ ਤੇ ਵੀ ਗਏ ਅਤੇ ਜਿੱਤ ਨੂੰ ਲੈ ਕੇ ਸ਼ਹਿਰ ਵਾਸੀਆਂ ਦਾ ਧੰਨਵਾਦ ਕੀਤਾ। ਇਸ ਤੋਂ ਬਾਅਦ ਐਮਪੀ ਸ਼ੁੱਖਜਿੰਦਰ ਸਿੰਘ ਰੰਧਾਵਾ ਵਿਧਾਇਕਾ ਅਰੁਣਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚੇ, ਜਿੱਥੇ ਉਹਨਾਂ ਨੇ ਹਲਕਾ ਵਾਸੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸੰਬੋਧਿਤ ਕਰਦੇ ਹੋਏ ਆਪਣੇ ਵਿਚਾਰ ਸਾਂਝੇ ਕਰਨ ਤੋਂ ਬਾਅਦ ਬੀਤੀਆਂ ਚੋਣਾਂ 'ਚ ਸਾਰਿਆਂ ਵੱਲੋਂ ਦਿੱਤੇ ਗਏ ਸਾਥ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਦੀ ਰਿਹਾਇਸ਼ ਤੇ ਮੈਂਬਰ ਪਾਰਲੀਮੈਂਟ ਸ਼ੁੱਖਜਿੰਦਰ ਸਿੰਘ ਰੰਧਾਵਾ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ।
ਜੈਕਾਰੇ ਵੀਰ ਬਜਰੰਗੇ, ਬੋਲੋ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਮਹਾਰਾਜ ਕੀ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਕੋਈ ਨਹੀਂ।
ਤੁਹਾਡੀ
ਬਾਏ।
ਚਲੋ ਜੀ, ਆਪਣੀ ਆਪਣੀ ਚੇਅਰ ਲੈ ਲਓ।
ਬੈਠੀ ਜਾ, ਆਪਣੀ ਆਪਣੀ ਸੀਟਾਂ ਤੇ ਬਹਿ ਜਾਓ ਪਾ ਕੇ।
ਮੇਰੀ ਚੇਅਰ।
ਇੱਕ ਮਿੰਟ ਮੈਡਮ, ਨਾਲ ਆ ਜੀ ਤੁਸੀਂ। ਮੈਡਮ ਜੀ, ਆਓ ਨਾ, ਇੱਕ ਮਿੰਟ ਨਾਲ ਆਓ।
ਤੇ ਨਾਲ ਦੀ ਨਾਲ ਤੁਹਾਡਾ ਸਾਰਿਆਂ ਦਾ, ਜਿਹੜੇ ਸਾਹਮਣੇ ਬੈਠੇ ਹੋ, ਅਸੀਂ ਹੱਥ ਜੋੜ ਕੇ ਔਰ ਜਿੰਨਾ ਤੁਸੀਂ ਜ਼ੋਰ ਲਗਾਇਆ, ਮੈਨੂੰ ਅੱਜ ਉਹ ਪੁਰਾਣੇ ਲਫ਼ਜ਼ ਯਾਦ ਆਉਂਦੇ ਪਏ ਆ ਕਿ ਮੈਂ ਇਸੇ ਹੀ ਘਰ ਇਸੇ ਹੀ ਤਰ੍ਹਾਂ ਜਦੋਂ ਰੰਧਾਵਾ ਸਾਹਿਬ ਨੂੰ ਬੁਲਾਇਆ ਪਹਿਲੀ ਵਾਰੀ, ਤੁਹਾਡੇ ਨਾਲ ਇੰਟਰੋਡਿਊਸ ਕਰਾਇਆ ਟਿਕਟ ਮਿਲਣ ਤੋਂ ਬਾਅਦ, ਤੇ ਮੈਂ ਇੱਕ ਗੱਲ ਤੁਹਾਨੂੰ ਕਹੀ ਸੀ, ਮੈਂ ਕਿਹਾ ਦੇਖਿਓ ਜਿੱਤ ਯਕੀਨੀ ਹੈ, ਜਿੱਤ ਪਰਸੈਂਟ ਵੀ ਡਾਊਟ ਨਹੀਂ ਸੀ ਵੀ ਅਸੀਂ ਨਹੀਂ ਜਿੱਤਾਂਗੇ, ਪੱਕਾ ਪਤਾ ਸੀ ਜਿੱਤਾਂਗੇ। ਤੇ ਮੈਂ ਇੱਕ ਗੱਲ ਕਹੀ, ਮੈਂ ਕਿਹਾ ਯਾਰ ਇੰਨੀ ਕੁ ਇੱਜ਼ਤ ਰੱਖਿਓ ਕਿ ਅਸੀਂ ਨੌ ਹਲਕਿਆਂ ਦੇ ਵਿੱਚੋਂ ਨੰਬਰ ਇੱਕ ਤੇ ਆਈਏ। ਉਹ ਮੈਂ ਤੁਹਾਨੂੰ ਕਹਿ ਸੀ, ਉਹ ਤੁਸੀਂ ਸਾਰਿਆਂ ਨੇ ਕਰ ਦਿਖਾਇਆ। ਮੈਂ ਇਸ ਕਰਕੇ ਸਪੈਸ਼ਲੀ ਤੁਹਾਡਾ ਧੰਨਵਾਦ ਕਰਦਾ ਸਿਰ ਝੁਕਾ ਕੇ ਕਿ ਤੁਸੀਂ ਉਹ ਗੱਲ ਸਾਡੀ ਰੱਖੀ। ਰੰਧਾਵਾ ਸਾਹਿਬ ਨੂੰ ਸਭ ਤੋਂ ਜ਼ਿਆਦਾ ਜੇ ਤੇ ਦੇਖਦੇ ਆ ਪਾਰਲੀਮੈਂਟ ਦੀ, ਤੇ ਚਲੋ ਉਹ ਡਿਫਰੈਂਟ ਆ, ਨੀਅਰੈਸਟ ਰਾਈਵਲ ਦੇ ਨਾਲ ਦੇਖਣਾ ਹੁੰਦਾ, ਤੇ ਜੇ ਐਮਐਲਏ ਦੀਆਂ ਸੀਟਾਂ ਨੌ ਦੀਆਂ ਨੌ ਦੇਖੋ ਤੇ ਸਭ ਤੋਂ ਜ਼ਿਆਦਾ ਲੀਡ ਜਿਹੜੀ ਆ ਉਹ ਰੰਧਾਵਾ ਸਾਹਿਬ ਨੂੰ ਦੀਨਾਨਗਰ ਨੇ ਦਵਾਈ ਆ।
ਤੋਂ ਜ਼ਿਆਦਾ ਮੁਬਾਰਕਬਾਦ ਦੇ ਹੱਕਦਾਰ ਤੁਸੀਂ ਹੋ। ਰਾਤ ਦੀ ਮਿਹਨਤ ਅੱਜ ਰੰਗ ਲਾ ਕੇ ਆਈ ਹੈ ਔਰ ਤੁਹਾਡੇ ਸਾਹਮਣੇ ਸਾਡੇ ਮੈਂਬਰ ਪਾਰਲੀਮੈਂਟ, ਜਿਹੜੇ ਕਿ ਪੱਚੀ ਸਾਲ ਦੇ ਬਾਅਦ, ਪੱਚੀ ਸਾਲ ਬਹੁਤ ਵੱਡਾ ਅਰਸਾ ਹੁੰਦਾ ਹੈ, ਪੱਚੀ ਸਾਲ ਦੇ ਬਾਅਦ ਕਾਂਗਰਸ ਪਾਰਟੀ ਨੂੰ ਮੌਕਾ ਮਿਲਿਆ ਹੈ ਕਿ ਉਹਨਾਂ ਦਾ ਮੈਂਬਰ ਪਾਰਲੀਮੈਂਟ ਜਿੱਤਿਆ ਹੈ। ਇਹ ਸਾਰਾ ਸਿਹਰਾ ਜਿਹੜਾ ਹੈ ਤੁਹਾਨੂੰ ਸਾਰਿਆਂ ਨੂੰ ਜਾਂਦਾ ਹੈ ਕਿ ਤੁਸੀਂ ਦਿਨ ਰਾਤ ਇੰਨੀ ਗਰਮੀ ਦੇ ਵਿੱਚ ਮਿਹਨਤ ਕਰਕੇ ਇਹਨਾਂ ਨੂੰ ਜਿਤਾਇਆ ਹੈ। ਸਰਕਾਰ ਹੁੰਦੇ ਕੁਝ ਹੋਰ ਗੱਲ ਹੁੰਦੀ ਹੈ, ਲੇਕਿਨ ਆਪੋਜੀਸ਼ਨ ਦੇ ਵਿੱਚ ਇੰਨਾ ਵੱਡਾ ਹੁੰਗਾਰਾ ਜਿਹੜਾ ਹੈ ਉਹ ਇੱਕ ਕਾਬਲੇ ਤਾਰੀਫ ਹੈ। ਔਰ ਅਸੀਂ ਤਾਂ ਕੁਝ ਨਹੀਂ, ਤੁਸੀਂ ਲੀਡਰ ਬਣਾਉਣ ਵਾਲੇ ਹੋ ਜਿਹੜੇ ਸਾਹਮਣੇ ਬੈਠੇ ਹੋ।